ਤਿਉ ਰਖਸੀ, ਆਪੇ ਕਰੇ ਰਜਾਇ। ਵਡਹੰਸ ਮਹੱਲਾ ਤੀਜਾ। ਮਨੁਆ ਦਹਿ ਦਿਸ ਧਾਮਦਾ, ਉਹ ਕੈਸੇ ਹਰ ਗੁਣ ਗਾਵੈ। ਇੰਦਰੀ ਵਿਆਪ ਰਹੀ ਅਧਿਕਾਈ, ਕਾਮ ਕ੍ਰੋਧ ਨਿਤ ਸੰਤਾਵੈ। ਵਾਹ ਵਾਹੋ ਸਹਜੇ ਗੁਣ ਰਵੀਜੈ, RAM ਨਾਮ ਇਸ ਜੁਗ ਮਹਿ ਦਲਭ ਹੈ। ਗੁਰਮਤਿ ਹਰ ਰਸ ਪੀਜੈ ਰਹਾਉ। ਸ਼ਬਦ ਚੀਨ ਮਨ ਨਿਰਮਲ ਹੋਵੈ, ਤਾਂ ਹਰ ਕੇ ਗੁਣ ਗਾਵੈ। ਗੁਰਮਤੀ ਆਪੈ ਆਪ ਪਛਾਣੈ, ਤਾਂ ਨਿਜ ਕਰ ਵਾਸਾ ਪਾਵੈ। ਏ ਮਨ ਮੇਰੇ ਸਦਾ ਰੰਗ ਰਾਤੇ, ਸਦਾ ਹਰ ਕੇ ਗੁਣ ਗਾਓ। ਹਰ ਨਿਰਮਲ ਸਦਾ ਸੁਖ ਦਾਤਾ, ਮਨ ਚਿੰਦਿਆ ਫਲ ਪਾਉ। ਹਮ ਨੀਚ ਸੇ ਊਤਮ ਭਏ, ਹਰ ਕੀ ਸਰਨਾਈ। ਪਾਥਰ ਡੁੱਬਦਾ ਕਾਢ ਲੀਆ, ਸਾਚੀ ਵਡਿਆਈ। ਬਿਖ ਸੇ ਅੰਮ੍ਰਿਤ ਭਏ, ਗੁਰਮਤਿ ਬੁੱਧ ਪਾਈ। ਅੱਕੋਂ ਪਰਮਲ ਭਏ, ਅੰਤਰ ਵਾਸਨਾ ਵਸਾਈ। ਮਾਨਸ ਜਨਮ ਦਲੰਭ ਹੈ, ਜਗ ਮਹਿ ਖਟਿਆ ਆਏ। ਪੂਰੈ ਭਾਗ ਸਤਿਗੁਰ ਮਿਲੈ, ਹਰ ਨਾਮ ਧਿਆਏ। ਮਨ ਮੁਖ ਭੂਲੇ ਬਿਖ ਲੱਗੇ, ਅਹਿਲਾ ਜਨਮ ਗਵਾਇਆ। ਹਰ ਕਾ ਨਾਮ ਸਦਾ ਸੁਖ ਸਾਗਰ, ਸਾਚਾ ਸ਼ਬਦ ਨਾ ਭਾਇਆ। ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ। ਵਡਹੰਸ ਮਹੱਲਾ ਪਹਿਲਾ ਸ਼ੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਕੂੜ ਵਗਾੜ ਕਾਹੇ ਨਾਈਐ, ਨਾਤਾ ਸੋ ਪਰਵਾਣ ਸੱਚ ਕਮਾਈਐ। ਜਬ ਸਾਚ ਅੰਦਰ ਹੋਏ ਸਾਚਾ, ਤਾਮ ਸਾਚਾ ਪਾਈਐ। ਲਿਖੇ ਬਾਝੋਂ ਸੁਰਤ ਨਾਹੀ, ਬੋਲ ਬੋਲ ਗਵਾਈਐ। ਜਿੱਥੈ ਜਾਏ ਬਹੀਐ ਭਲਾ ਕਹੀਐ, ਸੁਰਤ ਸ਼ਬਦ ਲਖਾਈਐ। ਕਾਇਆ ਕੂੜ ਵਗਾੜ ਕਾਹੇ ਨਾਈਐ, ਤਾਂ ਮੈਂ ਕਹਿਆ ਕਹਿਣ ਜਾਂ ਤੁਝੈ ਕਹਾਇਆ। ਅੰਮ੍ਰਿਤ ਹਰ ਕਾ ਨਾਮ ਮੇਰੇ ਮਨ ਭਾਇਆ। ਨਾਮ ਮੀਠਾ ਮਨਹਿ ਲਾਗਾ, ਦੂਖ ਡੇਰਾ ਢਾਹਿਆ। ਸੂਖ ਮਨ ਮਹਿ ਆਏ ਵਸਿਆ, ਜਾਮ ਤੈ ਫੁਰਮਾਇਆ। ਨਦਰ ਤੁਧ ਅਰਦਾਸ ਮੇਰੀ, ਜਿਨ ਆਪ ਉਪਾਇਆ। ਤਾਂ ਮੈਂ ਕਹਿਆ ਕਹਿਣ ਜਾਂ ਤੁਝੈ ਕਹਾਇਆ। ਵਾਰੀ ਖਸਮ ਕਢਾਏ ਕਿਰਤ ਕਮਾਵਣਾ, ਮੰਦਾ ਕਿਸੈ ਨਾ ਆਖ ਝਗੜਾ ਪਾਵਣਾ। ਨਹਿ ਪਾਏ ਝਗੜਾ ਸੁਆਮ ਸੇਤੀ, ਆਪ ਆਪ ਵੰਝਾਵਣਾ। ਜਿਸ ਨਾਲ ਸੰਗਤ ਕਰ ਸ਼ਰੀਕੀ, ਜਾਏ ਕਿਆ ਰੁਆਵਣਾ।
ਜੋ ਦੇ ਸਹਿਣਾ ਮਨੈ ਕਹਿਣਾ, ਆਖ ਨਾਹੀ ਵਾਵਣਾ। ਵਾਰੀ ਖਸਮ ਕਢਾਏ ਕਿਰਤ ਕਮਾਵਣਾ। ਸਭ ਉਪਾਇਨ ਆਪ ਆਪੇ ਨਦਰ ਕਰੇ। ਕੌੜਾ ਕੋਇ ਨਾ ਮੰਗੈ, ਮੀਠਾ ਸਭ ਮੰਗੈ। ਸਭ ਕੋਇ ਮੀਠਾ ਮੰਗ ਦੇਖੈ, ਖਸਮ ਭਾਵੈ ਸੋ ਕਰੇ। ਕਿਛ ਪੁੰਨ ਦਾਨ ਅਨੇਕ ਕਰਨੀ, ਨਾਮ ਤੁਲ ਨਾ ਸਮਸਰੇ। ਨਾਨਕਾ ਜਿਨ ਨਾਮ ਮਿਲਿਆ, ਕਰਮ ਹੋਆ ਧੁਰ ਕਦੇ। ਸਭ ਉਪਾਇਨ ਆਪ ਆਪੇ ਨਦਰ ਕਰੇ। ਵਡਹੰਸ ਮਹੱਲਾ ਪਹਿਲਾ। ਕਰੋ ਦਇਆ ਤੇਰਾ ਨਾਮ ਵਖਾਣਾ। ਸਭ ਉਪਾਈਐ ਆਪ ਆਪੇ ਸਰਬ ਸਮਾਣਾ। ਸਰਬੇ ਸਮਾਣਾ ਆਪ ਤੂੰ ਹੈ, ਉਪਾਏ ਧੰਦੈ ਲਾਈਆ। ਇਕ ਤੁਝ ਹੀ ਕੀਏ ਰਾਜੇ, ਇਕ ਨਾ ਭਿਖ ਪਵਾਈਆ। ਲੋਭ ਮੋਹ ਤੁਝ ਕੀਆ ਮੀਠਾ, ਏਤ ਭਰਮ ਭੁਲਾਣਾ। ਸਦਾ ਦਇਆ ਕਰੋ ਆਪਣੀ, ਤਾਮ ਨਾਮ ਵਖਾਣਾ। ਨਾਮ ਤੇਰਾ ਹੈ ਸਾਚਾ, ਸਦਾ ਮੈਂ ਮਨ ਭਾਣਾ। ਦੂਖ ਗਿਆ ਸੁਖ ਆਏ ਸਮਾਣਾ। ਗਾਵਨ ਸੁਰ ਨਰ ਸੁਘੜ ਸੁਜਾਨ, ਸੁਰ ਨਰ ਸੁਘੜ ਸੁਜਾਨ ਗਾਵਹਿ। ਜੋ ਤੇਰੈ ਮਨ ਭਾਵਹਿ। ਮਾਇਆ ਮੋਹਿ ਚੇਤਹਿ ਨਾਹੀ, ਅਹਲਾ ਜਨਮ ਗਵਾਵਹਿ। ਇਕ ਮੂੜ ਮੁਗਧ ਨਾ ਚੇਤਹਿ ਮੂਲੇ, ਜੋ ਆਇਆ ਤਿਸ ਜਾਣਾ। ਨਾਮ ਤੇਰਾ ਸਦਾ ਸਾਚਾ, ਸੋਏ ਮੈਂ ਮਨ ਭਾਣਾ। ਤੇਰਾ ਵਖਤ ਸੁਹਾਵਾ, ਅੰਮ੍ਰਿਤ ਤੇਰੀ ਬਾਣੀ। ਸੇਵਕ ਸੇਵਹਿ ਭਾਉ ਕਰ, ਲਾਗਾ ਸਾਉ ਪਰਾਣੀ। ਸਾਉ ਪ੍ਰਾਣੀ ਤਿੰਨਾ ਲਾਗਾ, ਜਿਨੀ ਅੰਮ੍ਰਿਤ ਪਾਇਆ। ਨਾਮ ਤੇਰਾ ਜੋਏ ਰਾਤੇ, ਨਿਤ ਚੜ੍ਹੈ ਸੁਆਇਆ। ਇਕ ਕਰਮ ਧਰਮ ਨਾ ਹੋਏ ਸੰਜਮ, ਜਾਮ ਨਾ ਏਕ ਪਛਾਣੀ। ਵਖਤ ਸੁਹਾਵਾ ਸਦਾ ਤੇਰਾ, ਅੰਮ੍ਰਿਤ ਤੇਰੀ ਬਾਣੀ। ਹਉ ਬਲਿਹਾਰੀ ਸਾਚੇ ਨਾਵੈ, ਰਾਜ ਤੇਰਾ ਕਬਹੁ ਨਾ ਜਾਵੈ। ਰਾਜੋ ਤਾਂ ਤੇਰਾ ਸਦਾ ਨਿਹਚਲ, ਇਹੋ ਕਬਹੁ ਨਾ ਜਾਵੇ। ਚਾਕਰ ਤਾਂ ਤੇਰਾ ਸੋਏ ਹੋਵੈ, ਜੋਏ ਸਹਿਜ ਸਮਾਵੇ। ਦੁਸ਼ਮਣ ਤਾਂ ਦੂਖ ਨਾ ਲੱਗੈ ਮੂਲੇ, ਪਾਪ ਨੇੜ ਨਾ ਆਵੇ। ਹਉ ਬਲਿਹਾਰੀ ਸਦਾ ਹੋਵਾਂ, ਏਕ ਤੇਰੈ ਨਾਵੇਂ। ਜੁਗਹ ਜੁਗੰਤਰ ਭਗਤ ਤੁਮਾਰੇ, ਕੀਰਤ ਕਰਹਿ ਸੁਆਮੀ ਤੇਰੇ ਦੁਆਰੇ, ਜਪਹਿ ਤਾ ਸਾਚਾ ਏਕ ਮਰਾਰੇ। ਸਾਚਾ ਮਰਾਰੇ ਤਾਮ ਜਾਪਹਿ ਜਾਮ ਮਨ ਵਸਾਵਹਿ। ਭਰਮੋ ਭੁਲਾਵਾ ਤੁਝਹਿ ਕੀਆ, ਜਾਮ ਇਹੋ ਚੁਕਾਵਹਿ। ਗੁਰ ਪ੍ਰਸਾਦੀ ਕਰੋ ਕਿਰਪਾ, ਲੇਹੋ ਜਮਹੁ ਉਬਾਰੇ। ਜੁਗਾ ਜੁਗੰਤਰ ਭਗਤ ਤੁਮਾਰੇ। ਵੱਡੇ ਮੇਰੇ ਸਾਹਿਬਾ ਅਲਖ ਅਪਾਰਾ, ਕਿਉ ਕਰ ਕਰੂੰ ਬੇਨੰਤੀ ਹਉ ਆਖ ਨਾ ਜਾਣਾ।
ਨਦਰ ਕਰਹਿ ਤਾਂ ਸਾਚ ਪਛਾਣਾ, ਸਾਚੋ ਪਛਾਣਾ ਤਾਮ ਤੇਰਾ, ਜਾਮ ਆਪ ਬੁਝਾਵੇ।
ਦੂਖ ਭੂਖ ਸੰਸਾਰ ਕੀਏ, ਸਹਸਾ ਇਹੋ ਚੁਕਾਵਹਿ। ਬਿਨਵੰਤ ਨਾਨਕ ਜਾਏ ਸਹਸਾ, ਬੁਝੈ ਗੁਰ ਵਿਚਾਰਾ। ਵੱਡਾ ਸਾਹਿਬ ਹੈ ਆਪ ਅਲਖ ਅਪਾਰਾ। ਤੇਰੇ ਬੰਕੇ ਲੋਇਣ ਦੰਤਰੀ ਸਾਲਾ, ਸੋਹਣੇ ਨੱਕ ਜਿਨ ਲੰਮੜੇ ਵਾਲਾ। ਕੰਚਨ ਕਾਇਆ ਸੋਇਨੇ ਕੀ ਢਾਲਾ, ਸਵਨ ਢਾਲਾ ਕ੍ਰਿਸ਼ਨ ਮਾਲਾ। ਜਪੋ ਤੁਸੀਂ ਸਹੇਲੀ ਹੋ, ਜਮ ਦੁਆਰ ਨਾ ਹੋ ਹੋ ਖੜੀਆਂ, ਸਿੱਖ ਸੁਣੋ ਮੇਹਲੀ ਹੋ। ਹੰਸ ਹੰਸਾ ਬਗ ਬੱਗਾ, ਲਹਿ ਮਨ ਕੀ ਜਾਲਾ। ਬੰਕੇ ਲੋਇਣ ਦੰਤਰੀ ਸਾਲਾ। ਤੇਰੀ ਚਾਲ ਸੁਹਾਵੀ ਮੁਦਰਾੜੀ ਬਾਣੀ, ਕੋਹਕਨ ਕੋਕਲਾ ਤਰਲ ਜਵਾਣੀ। ਤਰਲਾ ਜਵਾਣੀ ਆਪ ਭਾਣੀ, ਇਛ ਮਨ ਕੀ ਪੂਰੀਏ। ਸਾਰੰਗ ਜਿਉ ਪਗ ਧਰੈ ਠਿਮ ਠਿਮ, ਆਪ ਆਪ ਸੰਧੂਰੇ। ਸ੍ਰੀ ਰੰਗ ਰਾਤੀ ਫਿਰੈ ਮਾਤੀ, ਉਦਕ ਗੰਗਾ ਵਾਣੀ। ਬਿਨਵੰਤ ਨਾਨਕ ਦਾਸ ਹਰ ਕਾ, ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ। ਵਡਹੰਸ ਮਹੱਲਾ ਤੀਜਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪਣੇ ਪਿਰ ਕੈ ਰੰਗ ਰਤੀ ਮੂਈਏ, ਸੋਭਾਵੰਤੀ ਨਾਰੇ। ਸੱਚੈ ਸ਼ਬਦ ਮਿਲ ਰਹੀ ਮੂਈਏ, ਪਿਰ ਰਾਵੇ ਭਾਏ ਪਿਆਰੇ। ਸੱਚੈ ਭਾਏ ਪਿਆਰੀ ਕੰਤ ਸਵਾਰੀ, ਹਰ ਹਰ ਸਿਉ ਨੇਹੁ ਰਚਾਇਆ। ਆਪ ਗਵਾਇਆ ਤਾਂ ਪਿਰ ਪਾਇਆ, ਗੁਰ ਕੈ ਸ਼ਬਦ ਸਮਾਇਆ। ਸਾ ਧਨ ਸ਼ਬਦ ਸੁਹਾਈ ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾ ਧਨ ਮੇਲ ਲਈ ਪਿਰ ਆਪੇ, ਸਾਚੈ ਸਾਹਿ ਸਵਾਰੀ।
ਨਿਰਗੁਣ ਵੰਤੜੀਏ ਪਿਰ ਦੇਖ ਹਦੂਰੇ RAM। ਗੁਰਮੁਖ ਜਿਨੀ ਰਾਵਿਆ ਮੁਈਏ, ਪਿਰ ਰਵ ਰਹਿਆ ਭਰਪੂਰੇ RAM। ਪਿਰ ਰਵ ਰਹਿਆ ਭਰਪੂਰੇ ਵੇਖ ਹਜੂਰੇ। ਜੁਗ ਜੁਗ ਏਕੋ ਜਾਤਾ, ਧਨ ਬਾਲੀ ਭੋਲੀ ਪਿਰ ਸਹਿਜ ਰਾਵੈ, ਮਿਲਿਆ ਕਰਮ ਵਿਧਾਤਾ। ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ, ਹਰ ਸਰ ਰਹੀ ਭਰਪੂਰੇ। ਨਾਨਕ ਕਾਮਣ ਸਾ ਪਿਰ ਭਾਵੈ, ਸ਼ਬਦੇ ਰਹੈ ਹਦੂਰੇ। ਸੁਹਾਗਣੀ ਜਾਏ ਪੁੱਛੋ ਮੁਈਏ, ਜਿਨੀ ਵਿੱਚੋਂ ਆਪ ਗਵਾਇਆ, ਪਿਰ ਕਾ ਹੁਕਮ ਨਾ ਪਾਇਓ ਮੁਈਏ। ਜਿਨੀ ਵਿੱਚੋਂ ਆਪ ਨਾ ਗਵਾਇਆ, ਜਿਨੀ ਆਪ ਗਵਾਇਆ ਤਿੰਨੀ ਪਿਰ ਪਾਇਆ। ਰੰਗ ਸੋ ਰਲੀਆਂ ਮਾਣੈ, ਸਦਾ ਰੰਗ ਰਾਤੀ ਸਹਜੇ ਮਾਤੀ, ਅਨ ਦਿਨ ਨਾਮ ਵਖਾਣੈ। ਕਾਮਣ ਵਡਭਾਗੀ ਅੰਤਰ ਲਿਵ ਲਾਗੀ, ਹਰ ਕਾ ਪ੍ਰੇਮ ਸੁਭਾਇਆ। ਨਾਨਕ ਕਾਮਣ ਸਹਜੇ ਰਾਤੀ, ਜਿਨ ਸੱਚ ਸ਼ਿੰਗਾਰ ਬਣਾਇਆ। ਹਉ ਮੈਂ ਮਾਰ ਮੁਈਏ, ਤੂੰ ਚੱਲ ਗੁਰ ਕੈ ਭਾਏ। ਹਰ ਵਰ ਰਾਵਹਿ ਸਦਾ ਮੁਈਏ, ਨਿਜ ਘਰ ਵਾਸਾ ਪਾਏ। ਨਿਜ ਘਰ ਵਾਸਾ ਪਾਏ ਸ਼ਬਦ ਵਜਾਏ, ਸਦਾ ਸੁਹਾਗਣ ਨਾਰੀ। ਪਿਰ ਰਲਿਆਲਾ ਜੋਬਨ ਬਾਲਾ, ਅਨ ਦਿਨ ਕੰਤ ਸਵਾਰੀ। ਹਰ ਵਰ ਸੁਹਾਗੋ ਮਸਤਕ ਭਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਣ ਹਰ ਰੰਗ ਰਾਤੀ, ਜਾਂ ਚੱਲੈ ਸਤਿਗੁਰ ਭਾਏ। ਵਡਹੰਸ ਮਹੱਲਾ ਤੀਜਾ। ਗੁਰਮੁਖ ਸਭ ਵਾਪਾਰ ਭਲਾ, ਜੇ ਸਹਿਜੇ ਕੀਜੈ RAM। ਅਨ ਦਿਨ ਨਾਮ ਵਖਾਣੀਐ, ਲਾਹਾ ਹਰ ਰਸ ਪੀਜੈ RAM। ਲਾਹਾ ਹਰ ਰਸ ਲੀਜੈ, ਹਰ ਰਾਹ ਵੀਜੈ, ਅਨ ਦਿਨ ਨਾਮ ਵਖਾਣੈ। ਗੁਣ ਸੰਗ੍ਰਹਿ ਅਵਗਣ ਵਿਕਣਹਿ, ਆਪੈ ਆਪ ਪਛਾਣੈ। ਗੁਰਮਤਿ ਪਾਈ ਵੱਡੀ ਵਡਿਆਈ, ਸੱਚੈ ਸ਼ਬਦ ਰਸ ਪੀਜੈ। ਨਾਨਕ ਹਰ ਕੀ ਭਗਤ ਨਰਾਲੀ, ਗੁਰਮੁਖ ਵਿਰਲੇ ਕੀਜੈ। ਗੁਰਮੁਖ ਖੇਤੀ ਹਰ ਅੰਤਰ ਬੀਜੀਐ, ਹਰ ਲੀਜੈ ਸਰੀਰ ਜਮਾਏ RAM। ਆਪਣੇ ਘਰ ਅੰਦਰ ਰਸ ਭੁੰਚ ਤੂੰ, ਲਾਹਾ ਲੈ ਪਰਥਾਏ RAM। ਲਾਹਾ ਪਰਥਾਏ ਹਰ ਮਨ ਵਸਾਏ, ਧਨ ਖੇਤੀ ਵਾਪਾਰਾ। ਹਰ ਨਾਮ ਧਿਆਏ ਮਨ ਵਸਾਏ, ਬੂਝੈ ਗੁਰ ਵਿਚਾਰਾ। ਮਨਮੁਖ ਖੇਤੀ ਵਣਜ ਕਰ ਥਾਕੇ, ਤ੍ਰਿਸ਼ਨਾ ਭੁਖ ਨਾ ਜਾਏ। ਨਾਨਕ ਨਾਮ ਬੀਜ ਮਨ ਅੰਦਰ, ਸੱਚੈ ਸ਼ਬਦ ਸੁਭਾਏ। ਹਰ ਵਾਪਾਰ ਸੇ ਜਨ ਲਾਗੇ, ਜਿਨਾ ਮਸਤਕ ਮਣੀ ਵਡ ਭਾਗੋ RAM। ਗੁਰਮਤੀ ਮਨ ਨਿਜ ਘਰ ਵਸਿਆ, ਸੱਚੈ ਸ਼ਬਦ ਬੈਰਾਗੋ RAM। ਮੁਖ ਮਸਤਕ ਭਾਗੋ ਸੱਚ ਬੈਰਾਗੋ, ਸਾਚ ਰਤੇ ਵਿਚਾਰੀ। ਨਾਮ ਬਿਨਾ ਸਭ ਜਗ ਬਉਰਾਨਾ, ਸ਼ਬਦੇ ਹਉਮੈ ਮਾਰੀ। ਸਾਚੈ ਸ਼ਬਦ ਲਾਗ ਮਤ ਉਪਜੈ, ਗੁਰਮੁਖ ਨਾਮ ਸੁਹਾਗੋ। ਨਾਨਕ ਸ਼ਬਦ ਮਿਲੈ ਭਉ ਭੰਜਨ, ਹਰ ਰਾਵੈ ਮਸਤਕ ਭਾਗੋ। ਖੇਤੀ ਵਣਜ ਸਭ ਹੁਕਮ ਹੈ, ਹੁਕਮੇ ਮਨ ਵਡਿਆਈ RAM। ਗੁਰਮਤੀ ਹੁਕਮ ਬੂਝੀਐ, ਹੁਕਮੇ ਮੇਲ ਮਲਾਈ RAM। ਹੁਕਮ ਮਲਾਈ ਸਹਿਜ ਸਮਾਈ, ਗੁਰ ਕਾ ਸ਼ਬਦ ਅਪਾਰਾ। ਸੱਚੀ ਵਡਿਆਈ ਗੁਰ ਤੇ ਪਾਈ, ਸੱਚ ਸਵਾਰਨ ਹਾਰਾ। ਭਉ ਭੰਜਨ ਪਾਇਆ ਆਪ ਗਵਾਇਆ, ਗੁਰਮੁਖ ਮੇਲ ਮਲਾਈ। ਕਹੋ ਨਾਨਕ ਨਾਮ ਨਿਰੰਜਨ ਅਗਮ ਅਗੋਚਰ, ਹੁਕਮੇ ਰਹਿਆ ਸਮਾਈ। ਵਡਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸੰਭਾਲ ਜੀਉ, ਆਪਣੇ ਘਰ ਤੂੰ ਸੁਖ ਵਸਹਿ, ਪੋਹੇ ਨਾ ਸਕੈ ਜਮਕਾਲ ਜੀਉ। ਕਾਲ ਜਾਲ ਜਮ ਜੋਹੇ ਨਾ ਸਾਕੈ, ਸਾਚੈ ਸ਼ਬਦ ਲਿਵ ਲਾਏ। ਸਦਾ ਸੱਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੈ ਭਾਏ ਭਰਮ ਵਗੁੱਤੀ, ਮਨ ਮੁਖ ਮੋਹੀ ਜਮ ਕਾਲ। ਕਹੈ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸੰਭਾਲ। ਮਨ ਮੇਰਿਆ ਅੰਤਰ ਤੇਰਾ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਜੋ ਭਾਵੈ ਸੋ ਭੁੰਚ ਤੂੰ, ਗੁਰਮੁਖ ਨਦਰ ਨਿਹਾਲ। ਗੁਰਮੁਖ ਨਦਰ ਨਿਹਾਲ ਮਨ ਮੇਰੇ, ਅੰਤਰ ਹਰ ਨਾਮ ਸਖਾਈ। ਮਨ ਮੁਖ ਅੰਧਲੇ ਗਿਆਨ ਵਿਹੂਣੇ, ਦੂਜੈ ਭਾਏ ਖੁਆਈ। ਬਿਨ ਨਾਵੈ ਕੋ ਛੂਟੈ ਨਾਹੀ, ਸਭ ਬਾਧੀ ਜਮਕਾਲ। ਨਾਨਕ ਅੰਤਰ ਤੇਰਾ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਮਨ ਮੇਰਿਆ ਜਨਮ ਪਦਾਰਥ ਪਾਏ ਕੈ, ਇਕ ਸੱਚ ਲੱਗੇ ਵਾਪਾਰਾ। ਸਤਿਗੁਰ ਸੇਵਨ ਆਪਣਾ, ਅੰਤਰ ਸ਼ਬਦ ਅਪਾਰਾ। ਅੰਤਰ ਸ਼ਬਦ ਅਪਾਰਾ ਹਰ ਨਾਮ ਪਿਆਰਾ, ਨਾਮੇ ਨੌ ਨਿਧ ਪਾਈ। ਮਨਮੁਖ ਮਾਇਆ ਮੋਹ ਵਿਆਪੇ, ਦੂਖ ਸੰਤਾਪੇ, ਦੂਜੈ ਪਤ ਗਵਾਈ। ਹਉਮੈ ਮਾਰ ਸੱਚ ਸ਼ਬਦ ਸਮਾਣੇ, ਸੱਚ ਰਤੇ ਅਧਿਕਾਈ। ਨਾਨਕ ਮਾਨਸ ਜਨਮ ਦਲੰਭ ਹੈ, ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡ ਭਾਗੀ RAM। ਜੋ ਮਨ ਮਾਰਹਿ ਆਪਣਾ, ਸੇ ਪੁਰਖ ਬੈਰਾਗੀ RAM। ਸੇ ਜਨ ਬੈਰਾਗੀ ਸੱਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨਿਹਚਲ ਅਤ ਗੂੜੀ ਗੁਰਮੁਖ, ਸਹਜੇ ਨਾਮ ਵਖਾਣਿਆ। ਇਕ ਕਾਮਣ ਹਿਤਕਾਰੀ, ਮਾਇਆ ਮੋਹਿ ਪਿਆਰੀ। ਮਨਮੁਖ ਸੋਏ ਰਹੇ ਅਭਾਗੇ, ਨਾਨਕ ਸਹਜੇ ਸੇਵਹਿ ਗੁਰ ਆਪਣਾ, ਸੇ ਪੂਰੇ ਵਡ ਭਾਗੇ। ਵਡਹੰਸ ਮਹੱਲਾ ਤੀਜਾ। ਰਤਨ ਪਦਾਰਥ ਵਣਜੀਐ, ਸਤਿਗੁਰ ਦੀਆ ਬੁਝਾਈ RAM। ਲਾਹਾ ਲਾਭ ਹਰ ਭਗਤ ਹੈ, ਗੁਣ ਮਹਿ ਗੁਣੀ ਸਮਾਈ RAM। ਗੁਣ ਮਹਿ ਗੁਣੀ ਸਮਾਏ, ਜਿਸ ਆਪ ਬੁਝਾਏ। ਲਾਹਾ ਭਗਤ ਸੈ ਸਾਰੇ, ਬਿਨ ਭਗਤੀ ਸੁਖ ਨਾ ਹੋਈ, ਦੂਜੈ ਪਤ ਖੋਈ। ਗੁਰਮਤਿ ਨਾਮ ਆਧਾਰੇ, ਵਖਰ ਨਾਮ ਸਦਾ ਲਾਭ ਹੈ, ਜਿਸਨੂੰ ਏਤ ਵਾਪਾਰ ਲਾਏ। ਰਤਨ ਪਦਾਰਥ ਵਣਜੀਐ, ਜਾਂ ਸਤਿਗੁਰ ਦੇ ਬੁਝਾਏ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਾਪਾਰਾ RAM। ਕੂੜ ਬੋਲ ਬਿਖ ਖਾਵਣੀ, ਬਹੁ ਵਧਹਿ ਵਿਕਾਰਾ RAM। ਬਹੁ ਵਧਹਿ ਵਿਕਾਰਾ, ਸਹਸਾ ਇਹੋ ਸੰਸਾਰਾ। ਬਿਨ ਨਾਮੈ ਪਤ ਖੋਈ, ਪੜ ਪੜ ਪੰਡਤ ਵਾਦ ਵਖਾਣਹਿ, ਬਿਨ ਬੂਝੇ ਸੁਖ ਨਾ ਹੋਈ। ਆਵਣ ਜਾਣਾ ਕਦੇ ਨਾ ਚੂਕੈ, ਮਾਇਆ ਮੋਹ ਪਿਆਰਾ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਾਪਾਰਾ। ਖੋਟੇ ਖਰੇ ਸਭ ਪਰਖੀਆਂ, ਤਿਤ ਸੱਚੇ ਕੈ ਦਰਬਾਰਾ RAM। ਖੋਟੇ ਦਰਗਾਹ ਸੁੱਟੀਆਂ, ਊਭੇ ਕਰਨ ਪੁਕਾਰਾ RAM। ਊਭੇ ਕਰਨ ਪੁਕਾਰਾ ਮੁਗਧ ਗੁਆਰਾ, ਮਨ ਮੁਖ ਜਨਮ ਗਵਾਇਆ। ਵਿਖਿਆ ਮਾਇਆ ਜਿਨ ਜਗਤ ਭੁਲਾਇਆ, ਸਾਚਾ ਨਾਮ ਨਾ ਭਾਇਆ। ਮਨ ਮੁਖ ਸੰਤਾਂ ਨਾਲ ਵੈਰ ਕਰ, ਦੁੱਖ ਖੱਟੇ ਸੰਸਾਰਾ। ਖੋਟੇ ਖਰੇ ਪਰਖੀਆਂ, ਤਿਤ ਸੱਚੈ ਦਰਬਾਰਾ RAM। ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨਾ ਜਾਈ RAM। ਜਿਤ ਭਾਵੈ ਤਿਤ ਲਾਏ ਸੀ, ਜਿਉ ਤਿਸ ਦੀ ਵਡਿਆਈ RAM। ਜਿਉ ਤਿਸ ਦੀ ਵਡਿਆਈ ਆਪ ਕਰਾਈ, ਵਰਿਆਮ ਨਾ ਫੁੱਸੀ ਕੋਈ। ਜਗਜੀਵਨ ਦਾਤਾ ਕਰਮ ਵਿਧਾਤਾ, ਆਪੇ ਬਖਸ਼ੇ ਸੋਈ। ਗੁਰ ਪ੍ਰਸਾਦੀ ਆਪ ਗਵਾਈਐ, ਨਾਨਕ ਨਾਮ ਪਤ ਪਾਈ। ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨਾ ਜਾਈ।